ਜਿਹੜਾ ਜਿਹੜਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਇਹਦੇ ਵਿੱਚ ਫਰੀਦਕੋਟ ਪੁਲਿਸ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਆ ਜਿਹਦੇ ਵਿੱਚ ਇੱਕ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ ਰੌਂਡ ਆਪ ਕੀਤੇ ਗਏ ਆ ਜਿਨ੍ਹਾਂ ਕੋਲੋਂ 212 ਗ੍ਰਾਮ ਜਿਹੜੀ ਹੈਗੀ ਆ ਆਈਸ ਡਰੱਗ ਜਿਹੜੀ ਆ ਬਰਾਮਦ ਹੋਈ ਜਿਹੜੀ ਆ ਆਈਸ ਡਰੱਗ ਹੈਗੀ ਆ ਇਹ ਜਿਵੇਂ ਹਿਊਰਿਨ ਹੈਗੀ ਉਹਨਾਂ ਤੋਂ ਵੀ ਥੋੜੀ ਜਿਹੀ ਸਪੀਰੀਅਰ ਹੁੰਦੀ ਆ ਔਰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹਦੀ ਕੀਮਤ ਜਿਹੜੀ ਆ ਕਰੋੜਾਂ ਦੇ ਵਿੱਚ ਹੁੰਦੀ ਆ ਔਰ ਆ ਫਰੀਦਕੋੜ ਦੇ ਇਤਿਹਾਸ ਦੇ ਵਿੱਚ ਆਈਸ ਜਿਹੜੀ ਡਰਗ ਵਾਲੀ ਉਹ ਕਦੀ ਵੀ ਪਹਿਲਾਂ ਫੜੀ ਨਹੀਂ ਗਈ ਇੰਨੀ ਮਾਤਰਾ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਫਰੀਦਕੋੜ ਪੁਲਿਸ ਨੇ ਜਿਹੜੀ ਹੈਗੀ ਆਈਸ ਟਰਗ ਜਿਹੜੀ ਆ ਰਿਕਵਰ ਕੀਤੀ ਆ ਰਿਕਵਰ ਕਰਨ ਤੋਂ ਬਾਅਦ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਜਿਹੜਾ ਲੜਕਾ ਜਿਹੜਾ ਅਰੈਸਟ ਕੀਤਾ ਹੈਗਾ ਜਿਹਦੇ ਕੋ ਉਹਦੀ ਕਲਾਸ ਜਿਹੜੀ ਹੈਗੀ ਆ ਪੰਜ ਮੁਕਦਮੇ ਹੈਗੇ ਆ ਆਲਰੇਡੀ ਵੱਖ-ਵੱਖ ਜ਼ਿਲ੍ਹਕਾਂ ਦੇ ਵਿੱਚ ਜਿਹੜੇ ਹੈਗੇ ਨਸ਼ੇ ਦੇ ਮੁਕਦਮੇ ਦਰਜ ਹੈਗੇ ਔਰ ਜਿਹੜਾ ਨਾਲ ਇੱਕ ਲੜਕਾ ਹੈਗਾ ਉਹਦੇ ਤੇ ਕੋਈ ਵੀ ਮੁਕਦਮਾ ਨਹੀਂ ਦਰਜ ਹੈ। ਇਹਨਾਂ ਦਾ ਜਿਹੜਾ ਹੈਗਾ ਬੁਲਟ ਮੋਟਰਸਾਈਕਲ ਇਹਨੂੰ ਬਰਾਮਦ ਹੋਇਆ ਬਾਕੀ ਜਿਹੜੀ ਹੈ ਜਿ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਜੋ ਵੀ ਅੱਗੇ ਤੱਥ ਜਿਹੜੇ ਫਾਰਵਰਡ ਔਰ ਬੈਕਵਰਡ ਜਿਹੜੇ ਹੈਗੇ ਆ ਉਹ ਕਰਨ ਤੋਂ ਬਾਅਦ ਜਿਹੜੀ ਹੈਗੀ ਹੋਰ ਵੀ ਰਿਕਵਰੀ ਹੋਣ ਦੇ ਚਾਂਸ ਹੈਗੇ। ਜਿਹੜਾ ਅਨਿਲ ਕੁਮਾਰ ਉਰਫ ਸੋਨੂ ਹੈਗਾ 37 ਸਾਲ ਦਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਤੇ ਜਿਹੜਾ ਨਾਲ ਇਹਦੇ ਇੱਕ ਸਾਥੀ ਹੂਲ ਹੈ ਜਿਹੜਾ ਸਾਗਰ ਉਹ ਵੀ ਮੋਗੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ